ਠੰਡ ਜਾ ਰਹੀ ਹੈ ਤੇ ਗਰਮੀ ਵੱਧ ਰਹੀ ਹੈ ਤੇ ਗਰਮੀਆਂ ਦੇ ਵਿੱਚ ਲੋਕਾਂ ਦੀ ਸਭ ਤੋਂ ਵੱਡੀ ਚਿੰਤਾ ਹੁੰਦੀ ਹੈ ਬਿਜਲੀ ਦਾ ਬਿੱਲ, ਕਿਉਂਕਿ ਲੋਕ ਏਸੀ, ਫਰਿੱਜ, ਪੱਖਾ ਤੇ ਕੂਲਰ ਤੋਂ ਬਿਨਾਂ ਨਹੀਂ ਰਹਿ ਸਕਦੇ। ਜਿੰਨੀ ਇਹ ਚੀਜ਼ਾਂ ਠੰਡਕ ਦਿੰਦੀਆਂ ਨੇ, ਓਨਾ ਹੀ ਬਿਜਲੀ ਦਾ ਬਿੱਲ ਟੈਨਸ਼ਨ ਵਧਾ ਦਿੰਦਾ ਹੈ, ਪਰ ਥੋੜੀ ਸਮਝਦਾਰੀ ਦੇ ਨਾਲ ਇਹ ਟੈਨਸ਼ਨ ਘਟ ਸਕਦੀ ਹੈ। ਕਈ ਵਾਰ ਲੋਕ ਲਾਈਟ ਬੰਦ ਕੀਤੇ ਬਿਨਾਂ ਕਮਰੇ ਤੋਂ ਬਾਹਰ ਚਲੇ ਜਾਂਦੇ ਨੇ, ਜਿਸ ਨਾਲ ਬਿਜਲੀ ਦਾ ਬਿੱਲ ਵੱਧ ਜਾਂਦਾ ਹੈ। ਅਜਿਹੀ ਸਥਿਤੀ ਦੇ ਵਿੱਚ ਕਮਰੇ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਲਾਈਟ ਬੰਦ ਕਰਨ ਦੀ ਆਦਤ ਪਾਓ। ਜੇਕਰ ਤੁਸੀਂ ਆਪਣੇ ਮੋਬਾਈਲ ਚਾਰਜਰ ਜਾਂ ਫਿਰ ਲੈਪਟਾਪ ਚਾਰਜਰ ਨੂੰ ਇਲੈਕਟ੍ਰੋਨਿਕ ਬੋਰਡ ਦੇ ਵਿੱਚ ਪਲੱਗ ਕਰਕੇ ਛੱਡ ਦਿੰਦੇ ਹੋ, ਤਾਂ ਤੁਹਾਡਾ ਬਿਜਲੀ ਦਾ ਬਿੱਲ ਵੀ ਵੱਧ ਜਾਂਦਾ ਹੈ। ਅਜਿਹੀ ਸਥਿਤੀ ਦੇ ਵਿੱਚ ਚਾਰਜਰ ਨੂੰ ਬੋਰਡ ਤੋਂ ਹਟਾਉਣਾ ਨਾ ਭੁੱਲੋ। ਕਈ ਵਾਰ ਘਰ ਦੇ ਵਿੱਚ ਰਿਮੋਟ ਦੀ ਵਰਤੋਂ ਕਰਕੇ ਟੀਵੀ ਬੰਦ ਕਰ ਦਿੰਦੇ ਹਾਂ ਅਤੇ ਚਲੇ ਜਾਂਦੇ ਹਾਂ। ਅਜਿਹੀ ਸਥਿਤੀ ਦੇ ਵਿੱਚ ਟੀਵੀ ਸਕਰੀਨ ਤਾਂ ਬੰਦ ਹੋ ਜਾਂਦੀ ਹੈ, ਪਰ ਇਹ ਹਮੇਸ਼ਾ ਸਟੈਂਡ ਬਾਈ ਮੋਡ ਵਿੱਚ ਰਹਿੰਦੀ ਹੈ ਅਤੇ ਪਾਵਰ ਖਿੱਚਦੀ ਰਹਿੰਦੀ ਹੈ। ਟੀਵੀ ਨੂੰ ਬੰਦ ਕਰਦੇ ਸਮੇਂ ਇਸ ਨੂੰ ਬੰਦ ਕਰਨਾ ਯਕੀਨੀ ਬਣਾਓ। ਗਰਮੀਆਂ ਦੇ ਵਿੱਚ ਏਸੀ ਤੋਂ ਬਿਨਾਂ ਨਹੀਂ ਰਹਿ ਸਕਦੇ। ਇਸ ਨਾਲ ਬਿਜਲੀ ਦਾ ਬਿੱਲ ਵੀ ਵੱਧ ਜਾਂਦਾ ਹੈ। ਜੇਕਰ ਤੁਸੀਂ ਏਸੀ ਦੀ ਵਰਤੋਂ ਸਮਝਦਾਰੀ ਦੇ ਨਾਲ ਕਰਦੇ ਹੋ, ਤਾਂ ਤੁਸੀਂ ਬਿਜਲੀ ਬਚਾ ਸਕਦੇ ਹੋ। ਏਸੀ ਨੂੰ 24 ਤੋਂ 26 ਡਿਗਰੀ ਤੇ ਚਲਾਉਣ ਦੀ ਕੋਸ਼ਿਸ਼ ਕਰੋ। ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਬਿਜਲੀ ਦੇ ਬਿੱਲ ਦੀ ਟੈਨਸ਼ਨ ਘਟਾਈ ਜਾ ਸਕਦੀ ਹੈ।